ਕਰਤੇ ਕਰਤੇ ਫਿੱਟ। ਧੁੱਪ ਦਾ ਆਨੰਦ ਮਾਰ ਰਹੇ ਆ ਫੋਰਮੈਨ ਸਾਹਿਬ ਹੁਣੇ। ਤੇ ਅੱਜ ਕੰਮ ਕਰਨ ਦਾ ਦਿਲ ਨਹੀਂ ਫੋਰਮੈਨ ਸਾਹਿਬ?
ਮੈਂ ਇੱਕ ਚਾਹ ਪੀ ਕੇ ਹਟਿਆ ਜੀ।
ਸਹੀ ਆ।
ਚਾਹ ਪੀ ਕੇ ਹੁਣ ਦੁਬਾਰੇ ਲੱਗਦੇ ਕੰਮ ਤੇ।
ਕਰਦੇ ਕਰਦੇ
ਹੋਰ
ਬੈਂਕ ਵਾਲੇ ਵੀ ਸਾਢੇ ਨੌ ਆ ਜਾਂਦੇ ਆ।
ਬੈਂਕ ਵਾਲੇ ਵੀ ਸਾਡੇ ਨੂੰ ਆ ਜਾਂਦੇ ਨੇ, ਉਹ ਬੈਂਕ ਵਾਲਾ ਵੀ ਟੱਪ ਗਿਆ।
ਹਾਂ, ਦਿਹਾੜੀ ਕੱਲ ਤੋਂ ਅੱਧੀ ਲੱਗਣੀ ਆ।
ਮੈਂ ਜਿੰਨੇ ਦਿਨ ਦਾ ਭਰਾ ਮੈਂ ਮੇਰੇ ਕੋਲ ਹੁੰਦਾ, ਮੈਂ ਤਾਂ ਅੱਧੀ ਦਿਹਾੜੀ ਲੱਗਣਾ ਇਹਦੀ।
ਹਾਂ,
ਮੈਂ ਪੂਰੀ ਦਿਹਾੜੀ ਚ ਨੌ ਨਹੀਂ ਲੱਗਾਂਗਾ ਇਤਨੇ ਦਾ।
ਲਓ ਜੀ, ਫੋਰਮੈਨ ਨੇ ਹੱਥ ਕਰ ਲਿਆ messy ਨਾਲ ਸਿੱਧੇ। messy ਉਹ ਕਰਤਾ ਪੰਤਾਲੀ ਵੀ ਫਿੱਟ, ਫੋਰਡ ਵੀ ਕਰਤਾ। messy ਨਾਲ ਹੋ ਗਿਆ ਹੁਣ ਦੋ ਹੱਥ।
messy ਹੁਣ ਕਰਾਂਗੇ ਫਿੱਟ ਆਪਾਂ।
ਅੱਜ ਮਸ਼ੀਨਾਂ ਵੀ ਤਿੰਨੇ ਸਟਾਰਟ ਕੀਤੀਆਂ ਫੋਰਮੈਨ ਨੇ। ਕਰਦੇ ਆ ਹੁਣ। ਹਾਂਜੀ,
ਹਾਂਜੀ,
ਕਿੱਦਾਂ, ਕਿੰਨੇ ਦਿਨ ਲੱਗ ਜਾਣੇ ਹੋਰ ਆਪਾਂ ਨੂੰ?
ਜਿਹੜੇ ਹਿਸਾਬ ਨਾਲ ਆਪਣਾ ਕੰਮ ਆ, ਫਿਰ ਤਾਂ ਲੱਗਣਗੇ ਦਸ ਕੁ ਦਿਨ। ਬਾਕੀ ਸਾਰਿਆਂ ਨੂੰ
ਠੀਕ।
ਸਾਰਿਆਂ ਸਾਰਿਆਂ ਹਾਂ, ਸਾਰਿਆਂ ਨੂੰ ਦਸ ਦਿਨ ਲੱਗਣਗੇ।
ਸਾਰਿਆਂ ਨੂੰ ਸਾਰਿਆਂ ਨੂੰ ਆਹ ਤਾਂ ਕਰ ਲਾਂਗੇ ਦੋ ਦਿਨਾਂ 'ਚ ਤਿਆਰ।
ਇਹ ਹਲੇ ਚਾਰ ਟੋਟੇ ਇਹਦੇ ਹੋਰ ਕਰਨੇ ਆ। ਗੇਅਰ ਲਾਉਣਾ, ਫੇ ਮੂਹਰੇ ਕਲੱਚ ਲਾਉਣਾ, ਫੇ ਮੋਹਰਲਾ ਹਿੱਸਾ ਲਾਉਣਾ,
ਹਾਂ, ਇਹ ਵੀ ਇਹਨੂੰ
ਥੋੜਾ ਕੰਮ
ਫੇ ਜਾ ਕੇ ਫਿੱਟ ਹੋਣਾ, ਫੇ ਵਾਰੀ ਆਉਣੀ ਉਹ ਮਹਿੰਦਰਾ ਚਾਰ ਸੌ ਪਝੱਤਰ ਦੀ।
ਫੇਰ ਫੇਰ ਜਾ ਕੇ
ਉਹ ਖੜਾ ਕਰਾਂਗੇ।
ਉਹ ਜੈਨ ਕੁਰਚਣ ਵਾਲੀ ਚੱਕੀ ਇੱਥੋਂ ਬਈ।
ਬੰਦਾ ਖੋਰਦਾ ਰਹਿੰਦਾ, ਇਸ ਕਰਕੇ ਮੈਂ ਨਹੀਂ ਨਹੀਂ ਨਹੀਂ
ਨਹੀਂ ਨਹੀਂ ਨਹੀਂ ਨਹੀਂ, ਫੋਰਮੈਨ ਨੇ ਸਾਰਾ ਸਮਾਨ ਇੱਥੇ ਲੈ ਆਂਦਾ, ਲੈਫਟ ਟਾਪੇ ਟੀਪੇ ਕੀ ਸਭ ਕੁਛ ਰੱਖਿਆ। ਕਾਹਤੋਂ ਤੂੰ ਇੰਨਾ ਦਿਮਾਗ ਖਾਨਾ ਫੋਰਮੈਨ ਦਾ?
ਯਾਰ, ਫੋਰਮੈਨ ਪਤਾ ਕਿੱਦਾਂ ਕਿ ਮੈਂ ਹੁਣ ਚਾਹੁੰਦਾ ਕਿ ਇਹ ਧਿਆਨ ਲੱਗਾ ਰਹੇ ਫੋਰਮੈਨ ਦਾ, ਤਾਂ ਕਰਕੇ ਮੈਂ ਥੋੜਾ ਗੱਲਬਾਤ ਕਰਦਾ ਰਹਿੰਦਾ।
ਰੱਬ ਹੀ ਜਾਣਦਾ ਭਰਾਵਾ ਕਾਹਤੋਂ ਮੇਰਾ ਤਾਂ।
ਕਰਨੀ ਚਾਹੀਦੀ ਹੈ, ਚੁੱਪ ਕਰਕੇ ਕੀ ਫਾਇਦਾ?
ਇਹ ਤਾਂ ਗੱਲ ਤੇਰੀ ਸਹੀ ਆ ਉਦਾਂ।
ਹਾਂ, ਚੁੱਪ ਕਰਕੇ ਕੀ ਫਾਇਦਾ? ਨਾਲੇ ਬੰਦਾ ਨਹੀਂ ਨਹੀਂ ਨਹੀਂ, ਗੋਲੀਆਂ ਨਹੀਂ, ਮੈਡੀਕਲ ਨਸ਼ਾ ਨਹੀਂ ਨਾ।
ਨਹੀਂ ਉਦਾਂ ਕਿਹੜੀਆਂ ਗੋਲੀਆਂ ਖਾਨਾ?
ਸੱਚ ਸੱਚ ਦੱਸ ਦੇ।
ਨਿੱਕੀ ਜੀ ਜਿੰਦ ਹੈ।
ਨਿੱਕੀ ਜਾਂਦਾ ਛੁੱਟ ਜੂਗਾ ਤੇ ਆਪ ਭਰਾਵਾ।
ਆ ਆਪਣੇ ਪੰਪ ਪਏ ਆ, ਗੱਲਬਾਤ ਆ ਗਈ।
ਕੁਛ ਕਰੂਗਾ। ਕੀ ਕਰਨ ਲੱਗਾ ਫੋਰਮੈਨ ਸਾਹਿਬ?
ਇਹ ਸੀਲਾ ਸੁਲਾ ਪਾਉਣੇ ਹੀ, ਬਾਕੀ ਕਰਾਂਗੇ ਦੇਖ।
ਇੰਜਣ ਵੱਡਾ ਕਰ ਦੇਣਾ।
ਇੰਜਨ ਵੀ ਵੱਡਾ ਕਰ ਦੇਣਾ ਇਹਦੇ, ਪੰਪ ਦਾ ਕੰਮ ਕਰਾਉਣੇ ਆਗੇ।
ਲੈਣ ਚੱਲੀਏ।
ਆ ਧੋ ਲਈਏ ਮਾੜਾ ਜਿਹਾ ਬਾਈ, ਰੋਟੀ ਰੋਟੀ ਖਾ ਲਓ।
ਅਸੀਂ ਖਾਧੀ, ਸਾਨੂੰ ਫੋਨ ਕਰਦਾ ਸੀ ਤੂੰ ਆ ਜਾ ਜਲਦੀ।
ਮੈਂ ਉਹ ਸੀਗਾ, ਪਹਿਲਾਂ ਮੈਂ ਸਮਾਨ ਲਿਆ ਇਹਨੂੰ ਕਸਣ ਲੱਗੀ ਆ ਬਾਈ ਪੰਪ 'ਚ।
ਸਹੀ ਹੈ ਜੀ। ਹੁਣ ਸਮਾਨ ਲੈਣ ਚੱਲੇ ਸੀ ਨਕੋਦਰ ਨੂੰ, ਪੰਪ ਲਿਆਉਣ ਵਾਲਾ ਆ, ਇੱਕ ਸ਼ਾਫਟ ਦਿੱਤੀ ਆ ਸਾਈਜ਼ ਕਰਨੀ ਹੋਰ।
ਹੋਰ ਜੀ ਬਾਕੀ ਸਮਾਨ ਜੈਨ ਜੱਪਾ ਸੀਲਾ ਡੀਜ਼ਲ ਪੰਪ ਲੈ ਕੇ ਆਉਣਾ ਹਲੇ ਆਪਾਂ ਨੇ।
ਸਹੀ ਆ, ਉਹੀ ਲਿਆਉਣੇ ਸਮਾਨ, ਤੇਲ ਲਿਆਉਣੇ ਅੱਜ, ਸਰਵਿਸਾਂ ਦੋ ਤਿੰਨਾਂ ਦੀਆਂ ਤਾਂ ਕਰੀਏ।
ਹਾਂਜੀ ਹਾਂ,
ਠੀਕ,
ਬਾਕੀ ਦਾ ਸੀਐਲ ਵੀ ਲੈ ਕੇ ਆਉਣਾ।
ਮਿਲਦੇ ਨਕੋਦਰ ਜਾ ਕੇ ਫਿਰ। ਏਦਾਂ ਏਦਾਂ ਕਰੀਦੀ ਸਰਵਿਸ ਆ। ਸਾਡੇ ਫੋਰਮੈਨ ਨੇ ਇੰਜਣ ਹੀ ਖੋਲ ਕੇ ਧੋਤਾ, ਚੱਲਣ ਦੀ ਗਾਰੰਟੀ ਪਤਾ ਨਹੀਂ ਹੈਗੀ ਕਿ ਨਹੀਂ ਹੈਗੀ। ਹੁਣ ਇਹ ਤੇ ਜਿੱਦਣ ਸਟਾਰਟ ਹੋਊਗਾ ਉਦਣ ਦੱਸਾਂਗੇ ਤੁਹਾਨੂੰ ਵੀ ਕੀ ਕਿਹੜੇ ਭਾਅ ਬੀਤਦੀ ਆ। ਲਓ ਜੀ, ਚੈਂਬਰ ਕਰਤਾ ਫਿੱਟ, ਹੌਲੀ ਹੌਲੀ ਜਾਵਾਂਗੇ, ਲੱਗੇ ਰਹਿਣਾ ਵਾ। ਹੁਣ ਨੌਜਲਾਂ ਫੜਾ ਕੇ ਆਉਣੀ ਆ ਨਕੋਦਰ।
ਚੌਵੀ ਸਤਾਈ ਦਾ ਪੰਨਾ ਚੱਕੀ।
ਹਾਂਜੀ, ਕੱਲ੍ਹ ਨੂੰ ਹੋ ਜੂ ਸਟਾਰਟ
ਕਿੰਨੇ ਦਾ?
ਹਾਂਜੀ ਹਾਂਜੀ ਹੋ ਜੂ।
ਜੇ ਪੰਪ ਮਿਲ ਗਿਆ ਤਾਂ। ਪੰਪ ਮਿਲਿਆ ਨਹੀਂ ਅੱਜ,
ਕਿੰਨੇ ਬਣਾਉਣਾ?
ਚੌਵੀ ਸਤਾਈ ਦਾ ਪੰਨਾ ਤੇ ਚੱਕ, ਉਹ ਟੂਲ ਤੇ ਪਿਆ ਬਾਬੇ।
ਦੇਖੋ ਹੁਣ। ਹੁਣ ਆਪਾਂ ਮਹਿੰਦਰਾ ਵੀ ਖੋਲ ਲਈਏ ਨਾ, ਚੁੱਲ੍ਹਾ ਉਹਦਾ ਚੁੱਲ੍ਹਾ ਲੈ ਆਈਏ, ਟੁੱਟਾ ਚੁੱਲ੍ਹਾ ਵੀ
ਹਾਂਜੀ ਹਾਂ, ਇਹ ਨਾਲੇ ਭਾਈ ਕੋਲ ਇਧਰੋਂ
ਲਿਖਿਆ ਨਹੀਂ।
ਹੈਂ।
ਮੈਂ ਪਿੱਛੋਂ ਕਰਦੇ ਸਾਈਡ ਨੂੰ।
ਆਹੋ,
ਚੌਵੀ ਸਤਾਈ ਦਾ ਨਾ।
ਹਾਂ
ਇੰਜਣ ਲਾਤਾ ਈ ਥੱਲੇ, ਹੁਣ ਨੌਜਲਾਂ ਪੱਟਣ ਦੀ ਤਿਆਰੀ ਹੋ ਰਹੀ ਹੈ। ਬਹੁਤ ਪੱਟੀਆਂ ਹੀ ਚੱਲੀਆਂ। ਕਰਤਾ ਫਿਟਿੰਗ, ਕਲੱਚ ਵੀ ਲਾਤਾ, ਚੈਂਬਰ ਵੀ ਲਾਤਾ। ਬਸ ਹੁਣ ਥੋੜ੍ਹਾ ਹੀ ਕੰਮ ਰਹਿ ਗਿਆ, ਕੱਲ੍ਹ ਨੂੰ ਕਰ ਦਿਆਂਗੇ ਸਟਾਰਟ।
ਲਾਉਣਾ ਲਾਉਣਾ।
ਦਸ ਉਹ ਭੇਜਣੀ ਵੀਡੀਓ।
ਐਡਾਂ ਤੋਂ ਪਰੇਸ਼ਾਨ ਹੋ ਗਿਆ।
ਕੀ ਹੋ ਗਿਆ? ਚੱਲ ਚੱਲ,
ਮੈਂ ਕਰ ਦੂੰਗਾ ਇਹ, ਲੈ ਦੇ ਦੇ ਫੜਾ।
ਉਹ ਤਾਂ ਵੀਹ ਬੇਟੀ ਨਹੀਂ
ਹਾਂਜੀ
ਸਟਾਰਟ ਕਰ ਦੇਣਾ, ਸੈਲਫ ਮਾਰ ਦੇਣੀ ਅੱਜ।
ਹਾਂਜੀ ਬਸ ਜੀ ਜੀ।
ਬਾ ਇੱਕ ਦੋ ਕੰਮ ਹੋਰ, ਅਸੀਂ ਵੀ ਮੋਡੀਫਿਕੇਸ਼ਨ ਕਰਨ ਲੱਗਣਾ ਥੋੜੀ, ਹਾਲੈਂਡ ਦੀ ਕਰਨੀ ਆ। ਇਹ ਤਾਂ ਚਲੋ ਆਲੂ ਉਲੂ ਪੱਟਣ ਵਾਲਾ ਸਾਡਾ, ਇਹ ਤਾਂ ਆਪਾਂ ਪਿਛਲੀਆਂ ਵੀਡੀਓ 'ਚ ਮਜ਼ਾਕ ਹੀ ਕਰਦੇ, ਇੰਜਣ ਛੇ ਸਿਲੰਡਰ ਲਾਉਣਾ ਇਹਨੂੰ, ਹਾਲੈਂਡ ਦੇ ਕਰਾਂਗੇ। ਉਹਦੇ ਪੰਪ ਦੀ ਮੋਡੀਫਿਕੇਸ਼ਨ ਕਰਨੀ ਥੋੜੀ ਜਿਹੀ ਕਰਕੇ ਤੇ ਫਿਰ ਦੇਖਾਂਗੇ ਦੋ ਦਿਨ ਚਾਰ ਦਿਨ ਚਲਾ ਕੇ ਕਿੱਦਾਂ ਦਾ ਵਾਹ ਕੇ, ਕਿੱਦਾਂ ਵਗਦਾ, ਕੀ ਫਰਕ ਪੈਂਦਾ, ਦਿਖਾਵਾਂਗੇ ਤੁਹਾਨੂੰ।
ਪਹਿਲਾਂ ਮੋਟੀਵੇਸ਼ਨ ਕਰਨ ਤੋਂ ਪਹਿਲਾਂ ਚਲਾ ਕੇ ਦੇਖਾਂਗੇ ਤੇ ਉਦੋਂ ਬਾਅਦ ਫਿਰ।
ਫੇਰ ਕਰਾਂਗੇ ਕੁਛ ਨਾ ਕੁਛ।
ਆਣੇ ਵੀ ਕਰਦੀ ਹੈ।
ਇਹਨੂੰ ਕਹ ਬੰਦ ਕਰ ਦੇ ਜਾਂ ਕੱਟ ਦੇ।
ਉਹ ਤੂੰ ਇੰਨਾ ਟਾਈਮ ਭੈਣ ਚ ਭੇਜਣ ਨੂੰ ਓਏ।
ਫੇਰ ਆਊਗਾ, ਨੈਟ ਹੀ ਨਹੀਂ ਚੱਲਣ ਡਿਆ, ਹੁਣ ਮੈਂ ਕਰਾਂ ਦੱਸ।
ਉਹ ਯਾਰ ਆ ਦੇਖ, ਤੂੰ ਕੁਛ ਵੀ ਚੀਜ਼ ਚਲਾ ਲਾ ਇੱਥੇ ਯਾਰ ਭੈਣ ਚੋਦ ਦੀ।
ਆ ਲੈ, ਨਹੀਂ ਸੈਂਡ ਹੋਣ ਡਈ।
ਕਿੱਡੀ ਬਣਾਤੀ ਵੀਡੀਓ ਸਾਲਿਆ ਹੋਊਗੀ।
ਬਣਾਇਆ
ਮੈਂ ਤਾਂ ਚਲਾਉਣੇ ਪੱਚੀ ਸੌ ਤੋਂ
ਡਰੋਨ ਪਹਿਲੇ ਵਾਲਾ ਤਾਂ ਲੱਭਾ ਨਹੀਂ, ਕਿੱਧਰ ਗਿਆ?
ਹੈਗਾ ਪਿਆ, ਉਹਦੇ ਪਿਆ ਲੱਭਿਆ ਕੌਣ ਕਿੱਥੇ ਕੰਮੇ ਹਮੇ ਮੇਰਾ ਰਿਮੋਟ ਸੈੱਲ ਪਾਉਣ ਲਿਆ ਉੱਥੇ।
ਭਾਈ ਦਾ ਸਾਂਭਿਆ।
ਉਹਦੇ ਪਿਆ।
ਕਿੱਧਰ ਆ?
ਮੰਗਾਇਆ ਕੈਨੇਡਾ ਤੋਂ, ਹੁਣ ਆਊਗਾ।
ਚੱਕ ਜੀ, ਹੁਣ ਤਰੱਕੀ ਹੋਣਗੀ। ਹੋ ਜੂ ਅੱਜ ਅੱਜ?
ਹਾਂਜੀ, ਤੁਹਾਡੇ ਸਾਹਮਣੇ ਹੈ ਜੀ।
ਕਦੋਂ ਕੁ ਤੱਕ?
ਕਰਦਾ ਨਾ ਤੇ ਸੈਲਫ ਮਰਵਾ ਦੇਣੀ ਇਹਦੀ ਝੋਟੇ ਦੀ।
ਹਾਂ, ਠੀਕ ਆ।
ਚਾਹੀਦਾ ਪਾਣੀ ਹੈਗਾ।
ਹੋ ਗਿਆ, ਹੋ ਗਿਆ ਕੰਮ, ਲੈ ਵੀ।
ਥੱਲੇ ਜੋੜਨ ਵਾਲਾ
ਫਿਰ ਚੈੱਕ ਚੱਕਣਾ ਨਾ ਹੋਵੇ।
ਚੱਲ ਠੀਕ ਹੈ, ਇਹਦਾ ਪਾਉਣਾ ਕਿ ਚਾਬੀ ਕੱਟ ਆ ਗਿਆ, ਆ ਗਿਆ, ਆ ਗਿਆ, ਜੁੜ ਗਿਆ ਥੱਲੇ।
ਹੈ ਪਹਿਲੇ ਸੋਲਾਂ ਸਤਾਰਾਂ ਚਾਬੀ ਦੇ ਦਿਓ ਵੀਰੇ।
ਚਾਬੀ ਕਿ ਪਾਣਾ?
ਕੁਛ ਮਰਜ਼ੀ ਦਿਓ, ਚਾਬੀ ਦੇ ਦਿਓ ਤੇ ਪਾਣਾ ਦੇ ਦਿਓ।
ਬੰਦੇ ਭੱਜ ਜਾਂਦੇ ਫੋਨ ਲਾ ਕੇ ਕੰਨਾਂ ਨੂੰ ਜਦੋਂ ਲੋੜ ਪੈਂਦੀ ਆ। ਐਡੇ ਬੰਦੇ ਜੇ ਲੱਗ ਗਿਆ ਉਹਦੇ ਜੇਬਾਂ 'ਚ ਹੱਥ ਪਾ ਲੈਂਦੇ ਆ।
ਸੈਲਫ ਵੀ ਆਉਣੀ ਹੈ ਵੀਰੇ ਇਹਨਾਂ ਤੱਕ।
ਮੈਂ ਲਾਈ ਨਹੀਂ ਉਹ ਉੱਥੇ ਕਿੱਥੇ ਖੜੇ?
ਸਾਊਂਡ ਬੰਦ ਹੋ ਗਈ ਸਾਊਂਡ।
ਇੱਕ ਨਾਟਿਆ ਸੈਲਫ 'ਚ,
ਬਸ ਫਿਰ ਵੱਡੇ ਤਾਂ ਥੱਲੇ ਚੈਂਬਰ ਵਾਲੇ ਜਾਂ ਛੋਟੇ ਉੱਪਰ ਆਊਗਾ ਵੀਰੇ।
ਇੱਕ ਛੋਟਾ ਸੀ।
ਬਸ ਇੱਕ ਹੀ ਆਊਗਾ, ਬਾਕੀ ਚੈਂਬਰ ਵਾਲੇ। ਚਾਰਜ ਲਾ ਦੇ ਨੂੰ ਆ ਮੇਰੇ ਤੇ।
ਤੇ ਫਿਰ ਸੈਲਫ 'ਚ ਕਿਹੜੇ ਲਾਵਾਂਗੇ?
ਸੈਲਫ ਦੇ ਵੀਰੇ ਆ ਦੇ ਸਤਾਰਾਂ ਦੇ ਲੰਬੇ ਕਾਬਲੇ ਹੋਣਗੇ, ਸਾਰੇ ਲੰਬੇ ਪਏ ਹੋਣਗੇ ਹੁਣ।
ਨਹੀਂ ਹਾਂ,
ਤੇਲ ਤੇਲ ਤੇ ਪਾਉਣਾ ਪਹਿਲਾਂ ਜ਼ਰੂਰੀ ਆ।
ਛੱਡ ਦੂੰ ਬਸ, ਉਹ
ਇੱਧਰ ਰੱਖ ਲੈਣਾ ਆਪਾਂ ਕੁਰਸੀ ਤੇ।
ਹਜੇ ਤੇਲ ਹੋਇਆ ਹੀ ਨਹੀਂਗਾ।
ਬੈਟਰੀ ਕਰਨ ਲੱਗਣੀ, ਤਾਰਾਂ ਤਾਂ ਪਹੁੰਚ ਗਈਆਂ।
ਆਪਾਂ ਆਪ- ਆਪਾਂ ਸਟਾਰਟ ਕਰਨਾ, ਤੁਸੀਂ
ਹੂੰ
ਹਾਂ, ਛੱਡ ਛੱਡ ਦੇ ਨਾਲ
ਕਰੋ ਫਿਰ।
ਮੇਰਾ ਮੂੰਹ ਸੁੱਜਿਆ ਲੱਗਦਾ ਯਾਰ, ਘਰ ਦੇ ਕਹਿੰਦੇ ਤੇਰਾ ਮੂੰਹ ਸੁੱਜਾ
ਦਿਖਾ ਤਾ।
ਹੋਰ
ਹੈ। ਦੇਖ
ਮੁੱਤੂ
ਸੁੱਜਿਆ ਹੀ ਆ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਚਾਬੀ ਤੇ
ਖੜ ਤੋਂ ਹੀ ਖੜ ਦੇ ਇੱਕ ਮਿੰਟ।
ਇੱਕ ਮਿੰਟ ਰੁਕੇ।
ਚਲੋ ਗੇਅਰ ਤਾਂ ਹੈ ਟਰੈਕਟਰ।
ਗੱਡੀ ਗੇਅਰ ਗੱਡੀ।
ਨਿਊਟਰਲ ਖੜਾ ਟਰੈਕਟਰ।
ਪਰਲਾ ਵੀ ਨਿਊਟਰਲ ਪਾਣੀ ਕਿੱਥੋਂ ਜਾਈ ਜਾਂਦਾ।
ਚਲੋ ਜੀ, ਇਹ ਕੋਈ ਨਾ ਕੋਈ ਨਾ ਇਹਨੂੰ।
ਚਾਬੀ ਦੇ ਮੁੱਤੂ ਇੱਕ ਛੋਟੀ ਵੱਡੀ।
ਹਾਂ, ਠੀਕ ਹੈ ਬਈ ਇੱਥੇ।
ਹਾਂ, ਕਹਿੰਦੀ।
ਚੱਕ ਦੇ।
Hello hello hello. ਜੀ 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 ਜੀ।
ਹਾਂ ਜੀ, ਇੱਕ ਮਿੰਟ, ਸਾਈਡ ਤੇ ਹੋ ਗਈ ਮੇਰੇ।
ਉਹ ਹੈਲੋ।
ਦੇਖਾ।